ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਗੁਰੂ ਅਰਜਨ ਦੇਵ ਜੀ ਦਾ ਸ਼ਹਾਦਤ ਪੁਰਬ ਆਉਂਦਾ ਹੈ, ਅਸੀਂ ਆਪਣੇ ਬੱਚਿਆਂ ਨੂੰ ਆਖਦੇ ਹਾਂ, ਕੱਚੀ ਲੱਸੀ ਵਾਲਾ ਗੁਰਪੁਰਬ, ਛਬੀਲ ਵਾਲਾ ਗੁਰਪੁਰਬ, ਛਬੀਲ ਡੇ। ਪਰ ਅੱਜ ਅਸੀਂ ਆਪਣੇ ਬੱਚਿਆਂ ਨੂੰ ਇਹ ਜ਼ਰੂਰ ਸਮਝਾਈਏ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸ਼ਹਾਦਤ ਦੇ ਅਸਲ ਕਾਰਨ ਕੀ ਸੀ। ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹਾਦਤ ਦੇ ਪਿੱਛੇ ਕਾਰਨਾਂ ਦੀ ਬਹੁਤ ਲੰਬੀ ਲੜੀ ਹੈ। ਚੰਦੂ ਦੀ ਵਿਰੋਧਤਾ, ਪ੍ਰਿਥੇ ਦੀ ਵਿਰੋਧਤਾ, ਸਖੀ ਸਰਵਰ ਵਿਰੋਧਤਾ, ਪਰ ਇਹ ਸਹਿ ਕਾਰਨ ਸਨ, ਛੋਟੇ ਕਾਰਨ ਸਨ। ਅਸਲ ਕਾਰਨ ਜਿਹੜਾ ਸੀਗਾ, ਉਹ ਸੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਪਵਿੱਤਰ ਬਾਣੀ ਦਾ ਸ਼ੁੱਧ ਰੂਪ ਵਿੱਚ ਬਿਨਾਂ ਕਿਸੇ ਮਿਲਾਵਟ ਤੋਂ ਸਾਡੇ ਤੱਕ ਆਣਾ। ਧੁਰ ਕੀ ਬਾਣੀ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਅਦਲਾ ਬਦਲੀ ਨੂੰ ਸਵੀਕਾਰ ਨਾ ਕਰਨਾ। ਜਦੋਂ ਪੰਥ ਦੋਖੀਆਂ ਨੇ, ਅਨਮਤੀਆਂ ਨੇ ਵੇਖਿਆ ਸਿੱਖ ਧਰਮ ਦੀ, ਗੁਰੂ ਘਰ ਦੀ ਚੜ੍ਹਦੀ ਕਲਾ ਦਿਨੋਂ ਦਿਨ ਹੋ ਰਹੀ ਹੈ, ਸਿੱਖੀ ਦਾ ਪ੍ਰਚਾਰ ਪ੍ਰਸਾਰ ਵੱਧ ਰਿਹਾ ਹੈ, ਸਾਰੇ ਲੋਕ ਗੁਰੂ ਜੀ ਨਾਲ ਜੁੜ ਰਹੇ ਹਨ, ਸਿੱਖ ਸਜ ਰਹੇ ਹਨ, ਸੋ ਉਹਨਾਂ ਨੂੰ ਬੜੀ ਈਰਖਾ ਹੋਈ। ਉਹਨਾਂ ਨੇ ਬਾਦਸ਼ਾਹ ਜਹਾਂਗੀਰ ਨੂੰ ਝੂਠੀਆਂ ਚੁਗਲੀਆਂ ਕੀਤੀਆਂ ਕਿ ਗੁਰੂ ਅਰਜਨ ਦੇਵ ਜੀ ਜੋ ਆਦਿ ਗ੍ਰੰਥ ਮੁੱਢਲੀ ਬੀੜ ਲਿਖ ਰਹੇ ਹਨ, ਉਸ ਦੇ ਵਿੱਚ ਇਸਲਾਮ ਦੇ ਖਿਲਾਫ ਉਹ ਲਿਖ ਰਹੇ ਹਨ, ਹਜ਼ਰਤ ਮੁਹੰਮਦ ਦੇ ਖਿਲਾਫ ਲਿਖ ਰਹੇ ਹਨ। ਸੋ ਜਦੋਂ ਗੁਰੂ ਸਾਹਿਬ ਨੂੰ ਬੁਲਾਇਆ ਗਿਆ, ਪੁੱਛਿਆ ਗਿਆ, ਔਰ ਜਹਾਂਗੀਰ ਦੇ ਕੰਨ ਦਾ ਕੱਚਾ ਸੀ, ਔਰ ਉਹਨੇ ਕਿਹਾ ਕਿ ਇਸ ਵਿੱਚ ਆਪ ਮੁਹੰਮਦ ਸਾਹਿਬ ਦੀ ਸਿਫਤ ਲਿਖ ਦਿਓ ਜੋ ਆਪ ਗ੍ਰੰਥ ਰਚ ਰਹੇ ਹੋ, ਜਾਂ ਮੇਰੇ ਦਰਬਾਰ ਦੇ ਚਾਰ ਕਵੀ ਕਾਨਾ, ਪੀਲੂ, ਛੱਜੂ, ਸ਼ਾਹ ਹੁਸੈਨ, ਉਹਨਾਂ ਦੀ ਕਾਵਿ ਰਚਨਾ ਨੂੰ ਵੀ ਇਸ ਸੰਕਲਿਤ ਕਰ ਦਿਓ। ਪਰ ਗੁਰੂ ਜੀ ਨੇ ਇਹ ਸਭ ਕਰਨ ਤੋਂ ਇਨਕਾਰ ਕਰਤਾ। ਆਪ ਨੇ ਫਰਮਾਇਆ, ਇਹ ਧੁਰ ਕੀ ਬਾਣੀ ਹੈ, ਇਸ ਵਿੱਚ ਕਿਸੇ ਤਰ੍ਹਾਂ ਦੀ ਅਦਲਾ ਬਦਲੀ ਨਹੀਂ ਕੀਤੀ ਜਾ ਸਕਦੀ। ਹਉ ਆਪੋ ਬੋਲ ਨਾ ਜਾਣਦਾ, ਮੈਂ ਕੇਹਾ ਸਭ ਹੁਕਮਾਉ ਜੀਉ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸਾ ਕਰੀ ਗਿਆਨ ਵੇ ਲਾਲੋ। ਸੋ ਇਹ ਅਸਲ ਕਾਰਨ ਸੀ ਸ਼ਹਾਦਤ ਦਾ। ਸੋ ਉਹਨਾਂ ਨੇ ਫਿਰ ਕਿਹਾ ਵੀ ਆਪ ਇਸਲਾਮ ਕਬੂਲ ਕਰ ਦਿਓ। ਗੁਰੂ ਅਰਜਨ ਦੇਵ ਜੀ ਨੇ ਇਨਕਾਰ ਕਰ ਦਿੱਤਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸ਼ੁੱਧ ਰੂਪ ਵਿੱਚ ਬਿਨਾਂ ਮਿਲਾਵਟ ਤੋਂ, ਰਲਾ ਤੋਂ ਸਾਡੇ ਤੱਕ ਪਹੁੰਚ ਜਾਏ, ਇਹ ਅਸਲੀ ਕਾਰਨ ਸੀ ਉਹਨਾਂ ਦੇ ਤੱਤੀ ਤਵੀ ਤੇ ਬਹਿਣ ਦਾ, ਸੀਸ ਤੇ ਗਰਮ ਰੇਤ ਪਾਉਣ ਦਾ, ਉਬਲਦੀ ਦੇਗ ਦੇ ਵਿੱਚ ਉਬਲੇ ਜਾਣ ਦਾ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਕਥਾਵਾਚਕ Veer Pritam Singh Delhi, 9871550900। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।